ਮਲਟੀਪਲ ਮੋਡਿਊਲਸ ਨੂੰ ਬ੍ਰੇਕ ਕੀਤਾ ਹੈ, ਜਿਹਦੇ ਵਿੱਚ ਰੀਸੈਂਟ ਜਿਹੜਾ ਮੋਡਿਊਲ ਬਰਸਟ ਹੋਇਆ ਹੈ, ਉਹ ਕੱਲ ਬਰਸਟ ਹੋਇਆ, ਜਿਹਦੇ 'ਚ ਤਿੰਨ ਬੰਦੇ ਅਰੈਸਟ ਹੋਏ ਨੇ ਔਰ ਇੱਕ ਟਾਰਗੇਟ ਕਿਲਿੰਗ ਜਿਹੜੀ ਹੋਣੀ ਸੀ ਲੁਧਿਆਣਾ ਸ਼ਹਿਰ 'ਚ, ਉਹ ਐਵਰਟ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜੇ ਤਿੰਨ ਬੰਦੇ ਹੈ, ਇਹਨਾਂ ਨੂੰ ਹੈਂਡਲ ਕਰਦੇ ਸੀ ਜਿਹੜੇ ਬਾਹਰ ਬੈਠੇ ਬਦਮਾਸ਼ ਨੇ ਔਰ ਉਹ ਬਦਮਾਸ਼ ਵੀ ਫਰੀਦਕੋਟ ਨੂੰ ਬਿਲੋਂਗ ਕਰਦੇ ਸੀ ਤੇ ਐਕਸਟੋਰਸ਼ਨ ਕੇਸਾਂ 'ਚ ਪਹਿਲਾਂ ਵਾਂਟਡ ਸੀ, ਬਟ ਉਹ ਬਹੁਤ ਟਾਈਮ ਪਹਿਲਾਂ ਫਰੀਦਕੋਟ ਔਰ ਇੰਡੀਆ ਨੂੰ ਛੱਡ ਕੇ ਜਾ ਚੁੱਕੇ ਸੀ। ਤਾਂ ਹੁਣ ਇਹ ਉਧਰ ਬਾਹਰ ਬਹਿ ਕੇ ਇੱਥੇ ਜਿਹੜੇ ਲੋਕਲ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਨੇ, ਉਹਨਾਂ ਨੂੰ ਇਹ ਬਹਿਲਾਉਂਦੇ ਸੀ, ਫੁਸਲਾਉਂਦੇ ਸੀ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਸੀ, ਤਾਂ ਉਹਨਾਂ ਕੋਲੋਂ ਵਾਰਦਾਤ ਨੂੰ ਅੰਜਾਮ ਕਰਵਾਉਣ ਦੀ ਉਹਨਾਂ ਦੀ ਕੋਸ਼ਿਸ਼ ਸੀਗੀ। ਇਹ ਫੋਰਨ ਹੈਂਡਲਰਸ ਨੇ ਇਹ ਫਰੀਦਕੋਟ ਦੇ ਜਿਹੜੇ ਦੋ ਯੰਗ ਮੁੰਡੇ ਸੀ, ਉਹਨਾਂ ਨੂੰ ਦੋ ਵੈਪਨਸ ਵੀ ਪ੍ਰੋਵਾਈਡ ਕਰਵਾਏ, ਜਿਹੜੇ ਸਾਡੀ ਟੀਮ ਵੱਲੋਂ ਆਲਰੇਡੀ ਰਿਕਵਰ ਹੋ ਚੁੱਕੇ ਹੈ। ਇਹਨਾਂ ਵਿੱਚੋਂ ਇੱਕ ਵੈਪਨ ਬਰੇਟਾ ਹੈ, which is a foreign made sophisticated weapon, ਤੇ ਜਿਹੜਾ ਦੂਜਾ ਵੈਪਨ ਹੈ, ਉਹ .30 ਬੋਰ ਵੈਪਨ ਹੈ, ਅਗੇਨ ਅ ਸੋਫਿਸਟੀਕੇਟਿਡ ਵੈਪਨ। ਜਿਹੜਾ ਤੀਜਾ ਐਕਿਊਜ਼ਡ ਵਿੱਚ ਅਰੈਸਟ ਹੋਇਆ ਹੈ, ਉਹ ਬਰਨਾਲੇ ਦਾ ਹੈ and he was also tasked to collect the weapon after the commission of the incident. ਤਾਂ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਐਂਡ ਟੂ ਐਂਡ ਬ੍ਰੇਕ ਹੋਇਆ ਔਰ ਇਹ 'ਚ ਜਿਹੜਾ ਇੱਕ ਪੋਸੀਬਲ ਟਾਰਗੇਟ ਕਿਲਿੰਗ ਲੁਧਿਆਣੇ 'ਚ ਹੋਣੀ ਸੀ ਔਰ ਇਹ ਦੋ ਗੈਂਗਸ ਦਾ ਆਪਸੀ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਮਸਲਾ ਸੀ, ਉਹ ਅਸੀਂ ਪ੍ਰੀਵੈਂਟ ਕਰਨ 'ਚ ਵੀ ਕਾਮਯਾਬ ਹੋਏ ਹਾਂ ਤੇ ਇਹਨਾਂ ਨੂੰ ਅਸੀਂ ਅਰੈਸਟ ਵੀ ਕੀਤਾ ਹੈ। ਇਸ ਦੇ ਸੰਬੰਧ ਵਿੱਚ ਹੀ ਜਿਹੜੇ ਡੀਟੇਲਸ ਹੈਗੇ, ਉਹ ਮੈਂ ਤੁਹਾਨੂੰ ਦੱਸ ਦਿੰਨੀ ਕਿ 24 ਨਵੰਬਰ ਨੂੰ ਇਹ ਆਪਰੇਸ਼ਨ ਸਟਾਰਟ ਹੋਇਆ ਔਰ ਸੀਆਈਏ ਫਰੀਦਕੋਟ ਦੀ ਟੀਮ ਨੂੰ ਇਹ ਇਨਪੁਟਸ ਆਈ, ਤਾਂ ਉਹਨਾਂ ਨੇ ਨਾਕਾ ਲਗਾਇਆ ਔਰ ਇੱਥੇ ਤਲਵੰਡੀ ਟੂ ਸਰਹਿੰਦ ਨਹਿਰ ਰੋਡ 'ਤੇ ਇੱਕ ਗੱਡੀ ਇੰਟਰਸੈਪਟ ਹੋਈ, ਈਟੀਓਸ ਗੱਡੀ। ਉਹਦੇ ਵਿੱਚ ਤਿੰਨ ਬੰਦੇ ਜਿਹੜੇ ਸੀ ਉਹ ਪ੍ਰੈਜ਼ੈਂਟ ਸੀ, ਜਿਨ੍ਹਾਂ ਦੇ ਨਾਂ ਹੈ ਜਤਿੰਦਰ ਸਿੰਘ ਉਰਫ ਸੋਨੂ, ਇਹ ਬਰਨਾਲੇ ਦਾ ਵਸਨੀਕ ਹੈ, ਜਸ਼ਨਜੋਤ ਸਿੰਘ ਉਰਫ ਜੱਸਾ ਤੇ ਮਨਪ੍ਰੀਤ ਸਿੰਘ, ਇਹ ਦੋਨੋਂ ਹੀ ਇੱਥੇ ਪਿੰਡ ਹਰੀਨੋ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਔਰ ਇਹਨਾਂ ਦੀ ਗੱਡੀ ਦੀ ਤਲਾਸ਼ੀ ਤੋਂ .30 ਬੋਰ ਵੈਪਨ ਤੇ ਇੱਕ ਬਰੇਟਾ ਰਿਕਵਰ ਹੋਈ। ਜਦੋਂ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਹੋਈ, ਤਾਂ ਇਹ ਸਾਰਾ ਜਿਹੜਾ ਮੋਡਿਊਲ ਹੈ, ਉਹਦਾ ਪਰਦਾਫਾਸ਼ ਹੋਇਆ। ਜਿਹੜਾ ਫੋਰਨ ਹੈਂਡਲਰ ਹੈ, ਉਹਦਾ ਨਾਮ ਹੈ ਦਿਲਪ੍ਰੀਤ ਸਿੰਘ, ਇਹ ਵੀ ਹਰੀਨੋ ਦਾ ਹੀ ਰਹਿਣ ਵਾਲਾ ਹੈ ਔਰ ਇਹਦੇ ਖਿਲਾਫ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਐਜ਼ ਪਰ ਪ੍ਰੋਸੀਜਰ ਜਿਹੜਾ ਹੈਗਾ ਉਹ ਅਸੀਂ ਕਰਾਂਗੇ and we will make sure ਕਿ ਇਹ ਬਾਹਰ ਸੇ ਬਹਿ ਕੇ ਇੱਥੇ ਸਾਡੇ ਜਿਹੜੇ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਹੈ, ਉਹਨਾਂ ਨੂੰ ਇਹ ਪੋਲਿਊਟ ਕਰਨ ਦੀ ਕੋਸ਼ਿਸ਼ ਨਾ ਕਰੇ ਔਰ ਅਸੀਂ ਅਲਾਉ ਨਹੀਂ ਕਰਾਂਗੇ ਤੇ ਇਹਨਾਂ ਨੂੰ ਇਹ ਕ੍ਰਾਈਮ ਵੱਲ ਧੱਕਣ ਦੀ ਜਿਹੜਾ ਕੰਮ ਕਰਦੇ ਹੈ, ਉਹ ਵੀ ਅਸੀਂ ਪ੍ਰੀਵੈਂਟ ਕਰਾਂਗੇ। ਤੇ ਦਿਲਪ੍ਰੀਤ ਸਿੰਘ ਦਾ ਇਹਦੇ ਵਿੱਚ ਰੋਲ ਆਇਆ, ਤਾਂ ਇੱਕ ਹੋਰ ਜਿਹੜਾ ਹੈਂਡਲਰ ਹੈ ਬਰਨਾਲੇ ਦਾ ਹੀ ਬੰਦਾ ਹੈ ਉਹ ਵੀ। ਇਹ ਦੋਨੋਂ ਇਕੱਠੇ ਬਾਹਰ ਬੈਠੇ ਹੈ ਔਰ ਇੱਥੇ ਇਹਨਾਂ ਨੇ ਇਹ ਟਾਰਗੇਟ ਕਿਲਿੰਗ ਦੀ ਵਾਰਦਾਤ ਇਹਨਾਂ ਨੇ ਕਰਾਣੀ ਸੀ। ਜਿਹੜਾ ਟਾਰਗੇਟ ਹੈ, ਉਹਦੇ ਡਿਟੇਲਸ ਮੈਂ ਤੁਹਾਨੂੰ ਨਹੀਂ ਦੱਸਾਂਗੀ due to obvious reasons, but important ਗੱਲ ਇਹ ਹੈ ਕਿ ਇਹਨਾਂ ਨੇ a total of 20 to 25 lakh rupees was offered, ਯਾਨੀ ਇਨ ਦੋਨੋਂ ਮੁੰਡਿਆਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਾ ਕੇ ਉਸ ਬੰਦੇ ਨੂੰ ਮਾਰੋ ਤਾਂ ਅਸੀਂ ਤੁਹਾਨੂੰ 20 ਤੋਂ 25 ਲੱਖ ਰੁਪਏ ਦੇਵਾਂਗੇ। ਤਾਂ ਇਹ ਸਾਰੀ ਹੀ ਜਿਹੜੀ ਹੈਗੀ ਇੱਕ ਪ੍ਰੋਫਾਈਲ, ਇਹ ਕ੍ਰਾਈਮ ਜਿਹੜੀ ਸੈਂਸੇਸ਼ਨਲ ਕ੍ਰਾਈਮ ਹੋਣੀ ਸੀ, ਉਹ ਅਸੀਂ ਇਸ ਮੋਡਿਊਲ ਦੇ ਰਾਹੀਂ ਅਸੀਂ ਬਸਟ ਕੀਤੀ ਹੈ। ਇਹ 'ਚ FIR ਜਿਹੜੀ ਰਜਿਸਟਰ ਹੋਈ ਹੈ, FIR number 484 dated 24/11/25 under sections 25, 54, 59 Arms Act ਇਹ ਰਜਿਸਟਰ ਹੋਈ ਹੈ। ਇੱਕ ਹੋਰ ਜਿਹੜੀ ਗੱਲ ਆਈ ਹੈ ਸਾਹਮਣੇ ਕਿ ਜਦੋਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ and then they sustained injuries. ਇਹਨਾਂ ਨੂੰ ਐਂਕਲ ਤੇ ਨੀ ਤੇ ਇਹਨਾਂ ਨੂੰ ਇੰਜਰੀਜ਼ ਹੋਈਆਂ। ਫਿਰ ਅਸੀਂ ਇਹਨਾਂ ਨੂੰ ਮੈਡੀਕਲ ਏਡ ਇਮੀਡੀਏਟ ਪ੍ਰੋਵਾਈਡ ਕਰਾਈ ਹੈ ਐਜ਼ ਪਰ ਪ੍ਰੋਸੀਜਰ। ਇੰਪੋਰਟੈਂਟਲੀ, ਇਹ ਮੈਂ ਸਾਰੇ ਜਿਹੜੇ ਮੈਨੂੰ ਸੁਣ ਰਹੇ ਹੈ ਮਾਂ-ਬਾਪ ਵੀ, ਮੈਂ ਉਹਨਾਂ ਨੂੰ ਵੀ ਇਹ ਦੱਸਾਂਗੀ ਕਿ ਇਹ ਤਿੰਨੋਂ ਹੀ ਜਿਹੜੇ ਮੁੰਡੇ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਔਰ ਇਹ ਫਸਟ ਟਾਈਮ ਇੱਕ ਕ੍ਰਾਈਮ ਵਾਲੇ ਪਾਸੇ ਇਹਨਾਂ ਨੂੰ ਤੋਰਿਆ ਗਿਆ ਔਰ ਇਹਨਾਂ ਨੂੰ ਇਤਨਾ ਹੈਵੀ ਇੱਕ ਅਮਾਉਂਟ ਆਫਰ ਕੀਤਾ ਗਿਆ। ਇਹਨਾਂ ਦੀ ਜਦੋਂ ਅਸੀਂ ਸੋਸ਼ਲ ਮੀਡੀਆ ਪ੍ਰੋਫਾਈਲਸ ਚੈੱਕ ਕੀਤੀਆਂ ਤੇ ਉਹ 'ਚ ਵੈਪਨਸ ਦੇ ਨਾਲ ਫੋਟੋਜ਼ ਔਰ ਇਸ ਟਾਈਪ ਦਾ ਜਿਹਨੂੰ ਇਹਨੇ ਕਿ ਇੱਕ ਰੈਡੀਕਲਾਈਜ਼ ਇਹਨਾਂ ਨੂੰ ਕੀਤਾ ਗਿਆ। ਤੇ ਪੇਰੈਂਟਸ ਵੀ ਆਪਣੇ ਬੱਚਿਆਂ ਦੀ ਜਿਹੜੀ ਐਕਟੀਵਿਟੀਜ਼ ਹੈ ਉਹਨਾਂ ਨੂੰ ਮੋਨੀਟਰ ਕਰਨ, ਕਿਉਂਕਿ ਇਹ ਦੋਨੋਂ ਹੀ ਮੁੰਡੇ ਜਿਹੜੇ ਹਰੀਨਾ ਵਾਲੇ ਸੀ, ਇਹ ਯੰਗ ਮੁੰਡੇ ਹੈ, 20, 21, 22 ਸਾਲਾਂ ਦੇ ਮੁੰਡੇ ਹੈਗੇ ਤੇ ਇਹਨਾਂ ਤੇ ਕੰਟਰੋਲ ਹੋਣਾ as a society, as a community, ਇਹ ਸਾਡੀ ਵੀ ਜ਼ਿੰਮੇਵਾਰੀ ਹੈ। ਸੈਕਿੰਡ ਮੋਡਿਊਲ ਜਿਹੜਾ ਬਰਸਟ ਹੋਇਆ ਹੈ, ਉਹ 18 ਨਵੰਬਰ ਨੂੰ ਬਰਸਟ ਹੋਇਆ ਔਰ ਇਹਦੇ ਵਿੱਚ ਵੀ ਦੋ ਵੈਪਨਸ ਰਿਕਵਰ ਹੋਏ ਜਿਹੜੇ ਪਾਕਿਸਤਾਨ ਸੇ ਵੈਪਨਸ ਦੀ ਸਪਲਾਈ ਹੋਈ ਸੀ। ਇਹ ਦੋਨੋਂ ਵੈਪਨਸ 9 mm ਵੈਪਨਸ हैं, again highly sophisticated weapons. Accused ਜਿਹੜਾ ਅਰੈਸਟ ਹੋਇਆ ਹੈ, ਉਹ ਥਾਮਸ ਰੋਹਿਤ ਅਰੈਸਟ ਹੋਇਆ ਹੈ ਔਰ ਇਹ ਗੁਰਦਾਸਪੁਰ ਬਟਾਲੇ ਦਾ ਰਹਿਣ ਵਾਲਾ ਹੈ। ਇਹਦੇ ਵੀ ਜਿਹੜੇ ਹੈਂਡਲਰਸ ਹੈਗੇ, ਉਹ ਫੋਰਨ ਹੈਂਡਲਰਸ ਹੈ ਔਰ ਉਧਰ ਗੁਰਦਾਸਪੁਰ ਬਟਾਲਾ ਏਰੀਆ 'ਚ ਇਹ ਐਕਟਿਵ ਨੇ। ਜਿਹੜੇ ਬਦਮਾਸ਼ ਨੇ, ਇਹਨਾਂ ਵਿੱਚੋਂ ਇੱਕ ਸੈਮ ਬਟਾਲਾ ਤੇ ਅੰਮ੍ਰਿਤ ਦਾਲਮ ਨਾਮ ਦੇ ਜਿਹੜੇ ਬਦਮਾਸ਼ ਹੈ, ਉਹ ਇਹਨੂੰ ਹੈਂਡਲ ਕਰਦੇ ਸੀ। ਤਾਂ ਇਹਨੇ ਇੱਥੇ ਇਹ ਵੈਪਨਸ ਡਿਲੀਵਰ ਕਰਾਏ ਸੀ, ਤਾਂ ਕੁਝ ਇੱਕ ਹਾਈ ਪ੍ਰੋਫਾਈਲ ਇੱਕ ਐਕਸ਼ਨ ਜਾਂ ਇੱਕ ਕ੍ਰਾਈਮ ਇੱਥੇ ਵਾਰਦਾਤ ਇਹ ਕਰਨਾ ਚਾਹੁੰਦੇ ਸੀ। ਇਹ ਸਾਰੇ ਹੀ ਜਿਹੜੇ ਵੈਪਨਸ ਆਏ ਹੈ, ਇਹਨਾਂ ਵਿੱਚ ਇਹ ਇੱਕ ਕਟ ਆਊਟ ਮੋਡਿਊਲਸ ਨੇ, ਯਾਨੀ ਦੂਜੇ ਪਹਿਲੇ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਦੂਜਾ ਬੰਦਾ ਕਿਹੜਾ ਹੈਗਾ ਤੇ ਕਿਹਨੂੰ ਅੱਗੇ ਦੇਣਾ ਹੈ। ਤੇ ਸਾਡੇ DSP Faridkot ਦੀ ਟੀਮ, SHO ਸਦਰ ਫਰੀਦਕੋਟ, ਉਹਨਾਂ ਨੇ ਵੀ ਇਸ ਕੇਸ 'ਚ ਬਹੁਤ ਤਨਦੇਹੀ ਨਾਲ ਕੰਮ ਕੀਤਾ ਹੈ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਅਸੀਂ ਕੰਮ ਕੀਤਾ ਹੈ ਤੇ ਹੁਣ ਵੀ ਅਸੀਂ ਕੰਮ ਕਰ ਰਹੇ ਹਾਂ। ਐਂਡ ਜਦੋਂ ਅੱਗੇ ਉਹਦੇ 'ਚ ਕੁਝ ਪ੍ਰੋਗਰੈਸ ਹੋਊਗੀ ਤਾਂ ਮੈਂ ਤੁਹਾਡੇ ਨਾਲ ਇਹਨੂੰ ਸ਼ੇਅਰ ਕਰਾਂਗੀ। FIR details ਇਹਦੇ ਵਿੱਚ ਹੈਗੇ, FIR number 264 dated 18th of November under section 25, 54, 59 Arms Act. So ਇਹ ਦੋਨੋਂ ਐਸੇ ਮੋਡਿਊਲਸ ਹੈਗੇ ਜਿਹੜੇ ਅਸੀਂ ਮੀਡੀਆ ਨਾਲ ਹੁਣ ਸ਼ੇਅਰ ਕਰ ਰਹੇ ਹਾਂ। ਇਸ ਤੋਂ ਇਲਾਵਾ
ਥੋਮਸ ਦੀ ਜਿਸ ਦੀ ਗੱਲ ਕਰੀਏ, ਜਿਸ ਨੇ ਅਰੈਸਟ ਕੀਤਾ, ਕੀ ਇਹ ਸਿਰਫ ਅਸਲਾ ਇੱਧਰ ਲਿਆਉਣ ਜਾਣ ਦਾ ਕੰਮ ਸੀ ਹੁੰਦਾ ਜਾਂ ਇਹ ਖੁਦ ਇਹ ਵਾਰਦਾਤ ਨੂੰ ਅੰਜਾਮ ਦਿੰਦਾ?
ਨਹੀਂ, ਹੀ ਵਾਸ ਟਾਸਕਡ ਕਿ ਬਈ ਇਹਨੇ ਕੋਈ ਵਾਰਦਾਤ ਕਰਨੀ ਹੈ ਐਂਡ ਇਹਨੇ ਹੀ ਵੈਪਨਸ ਕਲੈਕਟ ਕੀਤੇ ਸੀ। ਇਹਦੇ ਕੋਲ ਪੈਸੇ ਸੀ ਜਿਹੜੇ ਇਹਨੇ ਦੂਜੇ ਬੰਦੇ ਨੂੰ ਦਿੱਤੇ, ਜੋ ਮਨੀ ਦਾ ਟ੍ਰਾਂਜੈਕਸ਼ਨ ਹੁਆ, and then he collected the weapons. ਇਹਨੇ ਅੱਗੇ ਜਾਣਾ ਸੀ ਔਰ ਦੂਜੇ ਬੰਦੇ ਨਾਲ ਮਿਲ ਕੇ ਇਹਨੂੰ ਇੱਕ ਟਾਰਗੇਟ ਲੇਟਰ ਔਨ ਮਿਲਣਾ ਸੀ, ਜਿਹਤੇ ਇਹਨੇ ਬਾਅਦ ਚ ਫਾਇਰਿੰਗ ਕਰਨੀ ਸੀ। ਇਹ ਜਿਹੜਾ ਪੂਰਾ ਗੈਂਗ ਹੈ ਜਿਹਦੇ ਬਾਰੇ ਮੈਂ ਦੱਸਿਆ ਹੈ, ਇਹ ਉਧਰ ਗੁਰਦਾਸਪੁਰ, ਬਟਾਲਾ, ਇਹਨਾਂ ਦੇ ਅਗੇਂਸਟ ਕਾਫੀ ਸਟ੍ਰਿਕਟ ਐਕਸ਼ਨ ਪੰਜਾਬ ਪੁਲਿਸ ਵੱਲੋਂ ਲਿੱਤਾ ਗਿਆ ਹੈ ਔਰ ਇਹਨਾਂ ਦੇ ਪੂਰੇ ਗੈਂਗ ਮੈਂਬਰਸ ਦੀ ਪ੍ਰੋਫਾਈਲਿੰਗ ਸਾਰੀ ਉਧਰ ਹੋ ਚੁੱਕੀ ਹੈ ਔਰ ਇਨਕਾ ਆਲਮੋਸਟ ਸਾਰਾ ਹੀ ਗੈਂਗ ਫਿਲਹਾਲ ਬਿਹਾਈਂਡ ਬਾਰਸ ਹੈ। ਤਾਂ ਹੀ ਕਰਕੇ ਇਹ ਨਵੇਂ ਜਿਹੜੇ ਮੁੰਡੇ ਆ, ਉਹਨਾਂ ਨੂੰ ਬਰਗਲਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਜਿਹੜੇ ਪੁਰਾਣੇ ਬੰਦੇ ਆ ਇਹਨਾਂ ਦੇ, ਉਹ ਪੰਜਾਬ ਪੁਲਿਸ ਵੱਲੋਂ ਆਲਰੇਡੀ ਫੜ ਕੇ ਅੰਦਰ ਦਿੱਤੇ ਜਾ ਚੁੱਕੇ ਹੈ। ਤਾਂ ਇਹ ਇੰਪੋਰਟੈਂਟ ਸਾਡੇ ਡਿਸਟ੍ਰਿਕਟ ਵਾਸਤੇ ਇਸ ਲਈ ਹੈ ਤਾਂ ਕਿ ਇੱਕ ਜਿਵੇਂ ਮਾਂ-ਬਾਪ ਹੈ ਜਾਂ ਜਿਵੇਂ ਮੀਡੀਆ ਵੀ ਹੈ ਜਾਂ ਸਿਵਲ ਸੁਸਾਇਟੀ ਮੈਂਬਰਸ ਹੈ, ਉਹ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣ। ਜਿਵੇਂ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਉਹਨਾਂ ਦੇ ਜਿਹੜੇ ਯੰਗਸਟਰਸ ਨੇ, ਉਹਨਾਂ ਦੀ ਕੀ ਐਕਟੀਵਿਟੀ ਹੈ, ਕਿਹਨੂੰ ਮਿਲਣ ਜਾਂਦੇ ਹੈ, ਉਹਨਾਂ ਦੇ ਯਾਰ ਦੋਸਤ ਕਿਹੜੇ ਹੈ, ਸੋਸ਼ਲ ਮੀਡੀਆ ਤੇ ਉਹਨਾਂ ਦੇ ਕੀ ਐਕਟੀਵਿਟੀ ਚੱਲਦੀ ਪਈ ਹੈ। ਸੋ ਉਹ ਇੱਕ ਟੈਲ ਟੇਲ ਸਾਈਨਸ ਹੁੰਦੇ ਆ ਜਿਹਦੇ 'ਚ ਆਪਣਾ ਬੱਚਾ ਜਿਹੜਾ ਹੈਗਾ ਉਹ ਗਲਤ ਰਾਹ ਤੇ ਨਹੀਂ ਤੁਰ ਪਿਆ। So this is one of the reasons I wanted to interact with you. Another cases ਜਿਹੜੇ ਸਾਡੇ ਵੱਲੋਂ ਔਰ ਬਸਟ ਹੋਏ ਹੈ ਮੋਡਿਊਲਸ, ਉਹਨਾਂ ਵਿੱਚੋਂ ਇੱਕ 13 ਨਵੰਬਰ ਨੂੰ ਇੱਕ ਮੋਡਿਊਲ ਬਸਟ ਹੋਇਆ ਹੈ ਫਰੀਦਕੋਟ ਪੁਲਿਸ ਵੱਲੋਂ, ਜਿਹਦੇ ਵਿੱਚ ਅਗੇਨ ਇੱਕ ਵੈਪਨ ਰਿਕਵਰ ਹੋਇਆ 9 mm ਦਾ। ਇਹ 'ਚ ਦੋ ਬੰਦੇ ਅਰੈਸਟ ਹੋਏ ਹੈ ਜਿਨ੍ਹਾਂ ਦੇ ਨਾਮ ਹੈਗੇ ਕਰਨ ਕੁਮਾਰ ਉਰਫ ਨੈਂਸੀ, ਇਹ ਬਲਬੀਰ ਬਸਤੀ ਫਰੀਦਕੋਟ ਦਾ ਰਹਿਣ ਵਾਲਾ ਹੈ, ਜਿਹਤੇ ਪੁਰਾਣੇ ਚਾਰ ਪਰਚੇ ਹੈ। ਸੁਨੀਲ ਕੁਮਾਰ ਉਰਫ ਬੰਟੀ, ਇਹ ਟੀਚਰ ਕਾਲੋਨੀ ਫਰੀਦਕੋਟ ਦਾ ਰਹਿਣ ਵਾਲਾ ਹੈ, ਇਹ ਤੇ ਪੁਰਾਣਾ ਇੱਕ ਪਰਚਾ ਹੈ। ਯਾਨੀ ਇਹ ਦੋਨੋਂ ਵੀ ਇੱਥੇ ਇਸ ਇਲਾਕੇ ਦੇ ਬਦਮਾਸ਼ ਸੀਗੇ ਜਿਹੜੇ ਲੜਾਈਆਂ ਝਗੜੇ, ਆਰਮਸ ਐਕਟ, ਜੇਲ ਐਕਟ, ਇਹ ਸਾਰੇ ਪਰਚੇ ਸੀ ਔਰ ਇੱਕ 9 mm ਅਗੇਨ ਅ ਸੋਫਿਸਟੀਕੇਟਡ ਵੈਪਨ ਇਹ ਲੈ ਕੇ ਆਏ ਸੀ। ਤਾਂ ਇਹਨਾਂ ਨੇ ਇੱਥੇ ਕੁਛ ਨਾ ਕੁਛ ਇੱਕ ਵਾਰਦਾਤ ਕਰਨੀ ਸੀ। ਇਨ ਦੋਨਾਂ ਨੂੰ ਫੜ ਕੇ ਅਸੀਂ ਅੰਦਰ ਦਿੱਤਾ। 14 ਨਵੰਬਰ ਨੂੰ ਪ੍ਰਭ ਦਾਸੂਵਾਲ ਗੈਂਗ ਦੇ ਦੋ ਬੰਦੇ ਅਰੈਸਟ ਹੋਏ, ਜਿਹਦੇ 'ਚ ਬਲਜੀਤ ਸਿੰਘ ਕੱਦੂ, ਇਹਦੇ ਕੋਲੋਂ ਇੱਕ ਵੈਪਨ ਰਿਕਵਰ ਹੋਇਆ, ਵਨ ਪਿਸਟਲ 30 ਬੋਰ। ਤਾਂ FIR ਇਹ 'ਚ ਰਜਿਸਟਰ ਹੋਈ 224 14/11/25 ਨੂੰ under Arms Act as well. ਇਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਅਰਸ਼ਦੀਪ ਉਰਫ ਵਿੱਕੀ, ਉਹਨੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਪੁਲਿਸ ਤੇ ਫਾਇਰ ਕੀਤਾ ਸੀ, ਜਿਹਨੂੰ ਫਿਰ ਪੋਸਟ ਐਨਕਾਊਂਟਰ ਉਹਨੂੰ ਉੱਥੇ ਮੈਡੀਕਲ ਏਡ ਪ੍ਰੋਵਾਈਡ ਕਰਾਈ ਗਈ।
ਅਰਸ਼ਦੀਪ ਉਰਫ ਵਿੱਕੀ ਕੋਲੋਂ ਇੱਕ ਜ਼ਿਗਾਨਾ ਵੈਪਨ ਰਿਕਵਰ ਹੋਇਆ। ਅਗੇਨ ਇਹ ਇੱਕ foreign made highly sophisticated weapon ਹੈ ਔਰ ਅਰਸ਼ਦੀਪ ਉਰਫ ਵਿੱਕੀ, ਇਹ ਤੇ ਪੁਰਾਣਾ ਪਰਚਾ ਹੈ ਸਦਰ ਅੰਮ੍ਰਿਤਸਰ ਵਿਖੇ, ਔਰ ਬਲਜੀਤ ਸਿੰਘ ਕੱਦੂ, ਇਹ ਤੇ ਮੋਗੇ ਵਿੱਚ ਪਰਚਾ ਹੈਗਾ, ਤੇ ਇਹ ਤਿੰਨ ਬੰਦੇ ਉਸ ਵੇਲੇ ਅਰੈਸਟ ਹੋਏ। इसमें ਦੋ ਵੈਪਨਸ ਟੋਟਲ ਰਿਕਵਰ ਹੋਏ ਇਸ ਮੋਡਿਊਲ 'ਚ। 15 ਨਵੰਬਰ ਨੂੰ ਅਗੇਨ ਇੱਕ ਹੋਰ ਮੋਡਿਊਲ ਜਿਹੜਾ ਹੈਗਾ ਬਸਟ ਹੋਇਆ, ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਹੋਏ ਔਰ ਇੱਕ ਜੁਵੈਨਾਈਲ ਅਰੈਸਟ ਹੋਇਆ। ਇਹਨਾਂ ਕੋਲੋਂ ਅਗੇਨ ਇੱਕ ਹੋਰ ਵੈਪਨ ਰਿਕਵਰ ਹੋਇਆ। ਜਿਹੜੇ ਤਿੰਨ ਦੋਸ਼ੀ ਅਰੈਸਟ ਹੋਏ, ਉਹਨਾਂ ਦੇ ਨਾਂ ਹੈਗੇ ਗੁਰਤੇਜ ਸਿੰਘ ਉਰਫ ਤੇਜੀ, ਮਾਣੂਕੇ ਜਗਰਾਉਂ ਦਾ ਰਹਿਣ ਵਾਲਾ ਹੈ, ਜਗਸੀਰ ਉਰਫ ਜੱਗੀ, ਅਗੇਨ ਮਾਣੂਕੇ ਜਗਰਾਉਂ ਦਾ ਰਹਿਣ ਵਾਲਾ, ਗੁਰਿੰਦਰ ਸਿੰਘ। ਇਹ ਤਿੰਨੋਂ ਹੀ ਜਗਰਾਉਂ ਦੇ ਰਹਿਣ ਵਾਲੇ ਹੈ ਔਰ ਇੱਥੇ ਸਾਡੇ ਇਲਾਕੇ 'ਚ ਇਹ ਗੱਡੀ 'ਚ ਆਏ ਸੀ ਤੇ ਇਹਨਾਂ ਨੇ ਵੀ ਇੱਕ ਵੈਪਨ ਦੀ ਇਹ ਜਿਹੜੀ ਡਿਲੀਵਰੀ ਹੈ, ਹੈਂਡਿੰਗ ਓਵਰ, ਟੇਕਿੰਗ ਓਵਰ ਕਰਨੀ ਸੀ, ਜਿਹਦੇ ਵਿੱਚ ਇਹ ਰਾਉਂਡ ਅਪ ਹੋਏ ਹੈ। ਸੋ ਅਗਰ ਅਸੀਂ ਟੋਟਲ ਦੇਖੀਏ ਤਾਂ ਫਰੀਦਕੋਟ ਪੁਲਿਸ ਵੱਲੋਂ ਪਿਛਲੇ 24 ਦਿਨਾਂ 'ਚ, ਨਵੰਬਰ 'ਚ total of 8 modules have been busted ਔਰ ਜਿਨ੍ਹਾਂ ਵਿੱਚੋਂ 25 ਐਕਿਊਜ਼ਡ ਅਰੈਸਟ ਹੋਏ ਹੈ। 25 ਆਰਗੇਨਾਈਜ਼ਡ ਕ੍ਰਾਈਮ ਐਕਿਊਜ਼ਡ ਅਰੈਸਟ ਹੋਣਾ, ਇਹ ਇੱਕ ਬਹੁਤ ਮੈਂ ਸ਼ਲਾਘਾ ਕਰਾਂਗੀ ਆਪਣੀ ਪੂਰੀ ਫਰੀਦਕੋਟ ਪੁਲਿਸ ਟੀਮ ਦਾ ਕਿ ਇਹਨਾਂ ਨੇ ਲਗਾਤਾਰ ਇਹ ਜਿਹੜੇ ਮਾੜੇ ਅਨਸਰ ਹੈ, ਉਹਨਾਂ ਖਿਲਾਫ ਇਹਨਾਂ ਨੇ ਨੱਥ ਪਾਈ ਹੋਈ ਹੈ।